ਲਓ ਜੀ, ਤੀਆ ਸਕੋਟ ਵੀ ਜੋੜਤਾ ਹੁਣ। ਹੁਣ ਤਿੰਨਾਂ ਦੀ ਝੁੱਟ ਪਾਉਂਗੀ ਤਾਂ ਨਿਕਲਣਾ ਇਹਨੇ, ਉਹਦੇ ਚੌਥਾ ਵੀ ਮੰਗਾਉਣਾ ਪੈਣਾ ਕੋਈ। ਲਓ ਜੀ, ਤਿੰਨ ਟਰੈਕਟਰਾਂ ਦਾ ਫਰਕ ਤਾਂ ਹੈਗਾ ਹੀ ਆ, ਚਾਹੇ ਕੁਝ ਵੀ ਆ, ਚਾਹੇ ਛੋਟਾ ਹੀ ਆ, ਖਿੱਚ ਕੇ ਤਾਂ ਲੈ ਗਿਆ। ਚੱਲ ਫੇਰ ਰੁਕ ਗਿਆ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗਣ ਬੀਜਣ ਲੱਗੇ ਬਰਸੀਨ, ਜੱਗੇ ਨੂੰ ਬੁਲਾਇਆ ਵਾ, ਆ ਗਿਆ ਜੱਗਾ ਸੁਪਰ ਸੀਡਰ ਲੈ ਕੇ। ਮੈਂ ਕਿਹਾ ਵੀ ਸੁਪਰ ਸੀਡਰ ਗੱਲ ਬਾਹ ਕੇ ਉਹਦੇ ਕਾ ਬੀਜ ਦੇਣਾ ਬਈ ਘੜੀ ਘੜੀ ਤੇ ਠੀਕ ਆ, ਕਿਉਂਕਿ ਪਰਾਲੀ ਵਾਲਾ ਲੋਟ ਤਾਂ ਆਉਣਾ ਨਹੀਂ, ਵਿਹਲਾ ਉਹੀ ਬਾਹੀ ਕਰੀ ਜਾਣੀ। ਹੋਰ ਫਿਰ
ਠੀਕ ਆ
ਕਿੱਦਾਂ
ਵਧੀਆ ਜੀ।
ਕਹਿਣਾ ਚਲਾ ਲਿਆ ਕਿ ਨਹੀਂ?
ਚੱਲ ਪਿਆ ਤਾਂ ਕੱਦਾ।
ਫਿਰ ਤਾਂ ਠੀਕ ਆ। ਮੈਂ ਕਿਤੇ
ਨਾ ਤਿੰਨ ਚਾਰ ਜਣੇ ਜਵੀ ਬੀਜਿਆ।
ਹਾਂ ਉਹ ਯਾਰ ਲੋਟ ਆ ਘੜੀ ਘੜੀ ਦਾ ਆਪਾਂ ਪਰਾਰ ਬਰਸੀਨ ਬੀਜਿਆ ਤਾਂ ਵਧੀਆ ਰਹੇ।
ਪੱਤੀਆਂ ਹਾਂ, ਪੱਤੀਆਂ ਨਵੀਆਂ ਪਾਈਆਂ ਐਤਕੀ ਸਾਰੀਆਂ।
ਅੱਛਾ
ਹੂੰ, ਅੱਧ ਕੁ ਚ ਆ ਗਈਆਂ ਤੇ ਫਿਰ ਸਫਾਈ ਘੱਟ ਦੇਣ ਲੱਗ ਗਿਆ। ਪਹਿਲਾਂ ਹੀ ਕੱਢਤੀਆਂ ਅੱਧ ਤੇ।
ਇਹ ਤਾਂ ਹੈ, ਬੜੇ ਨੂੰ ਨਹੀਂ ਜੋੜਿਆ
ਬੜੇ ਨੂੰ ਤਵੀਆਂ ਲੱਗਦੀਆਂ ਯਾਰ ਟਾਇਰਾਂ ਨੂੰ ਆਹ।
ਉਹਦੇ ਸਾਡੇ ਟਾਇਰੇ ਜ਼ਿਆਦਾ ਬੜੇ ਯਾਰ।
ਉਹਦੇ ਟਾਇਰ ਜਦੋਂ ਤਾਂ ਦਸ ਫੁੱਟਾ ਜਾਂ ਨੌਂ ਫੁੱਟ ਅੱਠ ਫੁੱਟਾ ਦਾ ਟਾਇਰ, ਤਵੀਆਂ ਵੱਜਦੀਆਂ ਟਾਇਰਾਂ ਨਾਲ।
ਫੇ ਅੱਠ ਫੁੱਟ ਉਰੇ ਤੱਕ ਆ, ਉਰੇ ਤੱਕ ਤਵੀਆਂ ਆ ਗਈਆਂ ਤੇ ਲੈ ਟਾਇਰ ਆ ਗਏ ਉਹਦੇ।
ਹੂੰ, ਉੱਥੇ ਟਾਇਰ, ਹਾਂ ਉਰੇ ਆ ਉਹਦੇ ਟਾਇਰ।
ਉਹਨੂੰ ਤਾਂ ਦਸ ਫੁੱਟਾ ਚਾਹੀਦਾ, ਉਹਨੇ ਬਾਰਾਂ ਵੀ ਤਾਂ ਹੀ ਖਾਣਾ ਤੈਨੂੰ।
ਹੂੰ,
ਹੁਣ ਹੀ ਕਿਹਾ ਤੇਲ ਫੂਕੀ ਜਾਣਾ। ਹੁਣ ਮੇਰੀ ਗੱਲ ਸੁਣ ਲਾ,
ਪਿਆ ਨਹੀਂ ਹੈਗਾ, ਪਾ ਕੇ ਦੇਖਿਆ ਤਾਂ।
ਆ ਤੂੰ ਦਾਦਾ ਦਾਦਾ ਨਾ, ਫਿਰ ਤਾਂ ਤੇਲ ਫੂਕਣ ਵਾਲਾ ਕੰਮ ਹੋ ਜਾਂਦਾ।
ਹੂੰ,
ਇਹ ਵੀ ਸੋਲਾਂ ਨੌ ਤੀਹ ਦੇ ਆ, ਅਠਾਈ ਦੇ ਨਹੀਂ ਹੈਗੇ। ਹੈ
ਹਾਂ, ਸੋਲਾਂ ਨੂੰ ਤੀਹ ਦੇ ਆ ਜੀ।
ਉਹ ਹੈ ਕੋਈ ਪੁੱਠੇ ਹੀ ਕੰਮ ਕਰਦਾ ਰਹੇਗਾ ਸਾਰਿਆਂ ਨਾਲੋਂ ਲੱਗੇ।
ਹੁਣ ਆ- ਆਈ ਆ ਪਿੱਛੇ ਤੇ ਹੀ ਆਇਆ, ਹੁਣ ਕਿਹੜੇ ਪਵਾਏ ਕੰਪਨੀ ਤੇ ਆ ਇਹ।
ਪੈਣਾ ਦੀ ਹੈ। ਅੱਛਾ ਹੁਣ ਮੁਰਲੇ ਡਾਊਨ ਹੋ ਗਿਆ ਨਾ।
ਇਹ ਤਾਂ ਸਾਰਾ ਕੁਝ ਨਾਲ ਦਾ ਹੀ, ਇਹ ਚ ਕੁਝ ਮੁਰਲੇ ਟਾਇਰ ਪਾਉਣੇ ਆ। ਮੈਂ ਹੋਰ ਘਰ ਨੇ ਰੱਖਦੇ ਨਹੀਂ ਕਿਸੇ ਗੰਢੇ।
ਨਾ ਨਾ ਘਸ ਲੈਣ ਦੇ।
ਬਾਈ ਕਹਿੰਦਾ ਵੀ ਇਹ ਪੈਂਦੇ ਨਹੀਂ ਕਿਸੇ ਨੂੰ ਵੀ, ਜੇ ਹੋਰ ਜਿਹੜਾ ਟਾਇਰ ਪੈਂਦਾ ਉਹਦੀ ਕੀਮਤ ਬਹੁਤ ਦਿੰਦੇ ਆ, ਹਜ਼ਾਰ ਰੁਪਏ ਦੇ ਰੱਖਦਾ।
ਹਾਂ
ਕਹਿੰਦਾ ਤੂੰ ਗੰਜੇ ਕੱਢ ਲੈ ਇਹਨਾਂ ਨੂੰ। ਮੈਂ ਚੱਲ ਚੱਲਣ ਦੇ।
ਹਾਂ ਉਹ ਤਾਂ ਠੀਕ ਹੈ, ਨਾਲੇ ਚੱਲੀ ਜਾਂਦਾ, ਤੇਰਾ ਕਿਹੜੇ ਨੇ ਕੰਮ ਖੜਦਾ।
ਕਹਿੰਦਾ ਇਹ ਕਿਸੇ ਨੂੰ ਨਹੀਂ ਪੈਣੇ, ਇਹ ਸਿੱਧੇ ਬਸ ਉੱਧਰ ਹੀ ਜਾਣੇ ਆ ਦੂਏ ਪਾਸੇ।
ਹੂੰ
ਮੈਂ ਕਿਹਾ ਚੱਲ ਚੱਲਣ ਦੇ ਫਿਰ, ਹਲੇ ਹਲੇ ਹੈਗੇ ਦਸ ਕੁ ਪੈਸੇ।
ਉਹ ਤਾਂ ਹੈ ਹੀ। ਹੂੰ ਨਾ ਨਾ ਠੀਕ ਹੈ, ਚਾ ਫਿਰ ਕਰੀਏ ਸ਼ੁਰੂ। ਦੇਖ ਰੱਬ ਦਾ ਨਾਮ ਲੈ ਕੇ ਕਿਆ ਕਹਿੰਦਾ।
ਚੱਲ
ਅੱਗੇ ਵੀ ਮੈਂ ਇੱਥੇ ਹੀ ਬਜਾਇਆ ਤਾਂ ਜੀ, ਵਧੀਆ ਰਹੇ ਬਾਹ ਬਈਏ ਨਾਲੋਂ। ਬਾਕੀ ਦੇਖਦੇ ਹਾਂ ਉਹ ਕਿਆ ਸਫਾਈ ਦਿੰਦਾ।
ਬਣਾ ਦੀ ਐਨ ਹੁਣ। ਲਓ ਜੀ, ਹੋ ਗਈ ਪਰਾਲੀ ਗਾਇਬ। ਬਾ ਪਾਣੀ ਛੱਡ ਕੇ ਹੁਣ ਮੌਜ ਗੱਲ ਬਰਸੀਨ ਬੀਜ ਦੇਣਾ। ਜਿਹੜਾ ਪਰਾਲੀ ਦੇ ਮਸਲੇ ਹੱਲ ਕਰੀ ਜਾਂਦਾ, ਇਕੱਠੀ ਕਰਨੇ ਨੂੰ ਉਹਨੇ ਪੰਜ ਚਾਰ ਦਿਨ ਲਾ ਦੇਣੇ। ਮਲਕੀਤ ਬਾਈ ਇੱਕ ਨਹੀਂ ਫਸ ਗਿਆ, ਉਹਨੇ ਐਸਐਮਐਸ ਨਹੀਂ ਲਵਾਇਆ, ਉਹਨੇ ਦੂਏ ਤਰ੍ਹਾਂ ਵੜਾਤੀ ਆਪਣਾ ਪੂੰਛ ਵਿੱਚੇ ਛੱਡ ਕੇ, ਉਹਦੇ ਲੋਟੇ ਨਹੀਂ ਆਇਆ ਹੈਗਾ, ਉਹਦਾ ਕੋਈ ਵੱਢ ਕੇ ਹੀ ਨਹੀਂ ਲੈ ਗਿਆ ਹਲੇ। ਹਲੇ ਕਹਿੰਦਾ ਦੋ ਤਿੰਨ ਦਿਨ ਲੰਘ ਜਾਣੇ ਤਾਂ ਇੰਨੇ ਨੂੰ ਬਰਸੀਨ ਬੀਜ ਹੋਣਾ। ਮੈਂ ਉਹਦੇ ਨਾਲ ਤਾਂ ਸਿਸਟਮ ਚੰਗਾ ਏ, ਪਰ ਥੋੜਾ ਜਿਹਾ ਉੱਥੇ ਦਿੱਕਤ ਕਰਦਾ ਜਿੱਥੇ ਮਸ਼ੀਨ ਨੇ ਖੜਾ ਕੇ ਮਾਰੀ ਆ ਪਰਾਲੀ, ਜ਼ਿਆਦਾ ਟਾਈਮ ਖੜ ਗਈ। ਜਿਕਣਾ ਲਾਈਨ 'ਚ ਇੱਕ, ਬਾਕੀ ਲਾਈਨ 'ਚ ਨਹੀਂ ਤੰਗ ਕਰਦਾ। ਚਲੋ ਬਾਕੀ ਦੇਖਦੇ ਆ। ਹਾਂ ਬਣਾਤਾ ਵਧੀਆ, ਲੋਟ ਆ ਕੰਮ ਬਾਰ-ਬਾਰ ਨਾਲੋਂ। ਬਾਕੀ ਚਲੋ ਦੇਖਦੇ ਆ ਫਿਰ ਬੀਜੇ ਤੇ। ਲਓ ਜੀ ਬਣ ਗਿਆ ਐਨ ਵਧੀਆ, ਬਾਤ ਤਾਂ ਸਾਰਾ ਹੀ। ਇੱਧਰ ਵੀ ਵਾਹ ਹੋ ਗਿਆ। ਹੁਣ ਲਾਈਟ ਦੇਖਾਂਗੇ ਜਦ ਆਊ। ਲਾਈਟ ਨਹੀਂ ਆਉਂਦੀ ਕੱਲ ਦੀ, ਤੰਗ ਹੋਏ ਵੇ ਥੋੜਾ ਜਿਹਾ। ਜਦ ਲਾਈਟ ਆ ਗਈ ਬਾ ਪਾਣੀ ਛੱਡ ਕੇ ਆਪਾਂ ਨੇ ਬਰਸੀਨ ਦਾ ਛਿੱਟਾ ਮਾਰ ਦੇਣਾ। ਦੇਖਦੇ ਆ ਕਦ ਆਉਂਦੀ ਲਾਈਟ, ਉਮੀਦ ਆ ਵੀ ਆਜੂ ਦੁਪਹਿਰੇ ਤੱਕ। ਕੱਲ ਵੀ ਆਈ ਸੀ, ਕੱਲ ਥੋੜੀ ਆਈ ਆ। ਹੁਣ ਮੈਸੇਜ ਆ ਗਿਆ ਤਾਂ ਵੀ ਚੱਲ ਪਈ, ਪਰ ਮੈਸੇਜ ਅੱਧੇ ਘੰਟੇ ਬਾਅਦ ਆ ਗਿਆ ਵੀ ਫਾਲਟ ਪੈ ਗਿਆ। ਚਲੋ ਦੇਖਦੇ ਆ, ਬਾਕੀ ਜੇ ਆ ਗਈ ਤਾਂ ਬਰਸੀਨ ਅੱਜ ਬੀਜ ਦਾਂਗੇ। ਬਣ ਵਧੀਆ ਗਿਆ ਐਨ, ਲੋਟ ਆ ਬਰਸੀਨ ਵਾਲਾ ਕੰਮ ਜੀ। ਕਿਹੜਾ ਵਾਹੁੰਦਾ ਇਹਨੂੰ ਹੁਣ, ਤਵੀਆਂ ਕਾ ਲੋਟ ਨਹੀਂ ਤਾਂ ਆਉਣਾ ਇਹਨੇ, ਕਈ ਵਾਰੀ ਵਾਹੁਣਾ ਪੈਣਾ। ਤਾਂ ਆਹੀ ਆ ਵੀ ਹੁਣ ਹਜ਼ਾਰ ਰੁਪਈਆ ਲੱਗ ਗਿਆ, ਕੋਈ ਨਹੀਂ, ਠੀਕ ਆ, ਪਰ ਬਣ ਤਾਂ ਗਿਆ ਖੇਤ ਐਨ ਵਧੀਆ। ਬਾਕੀ ਨਾਲੇ ਹਲਦੀ ਵੀ ਪਾਣੀ ਮੰਗਦੀ ਆ, ਇਹਨੂੰ ਵੀ ਪਾਣੀ ਲਾਵਾਂਗੇ ਹੁਣ ਜਦ ਅੱਜ ਮੋਟਰ ਚਲਾਉਂਗੇ, ਕਿਉਂਕਿ ਕਈ ਦਿਨ ਹੋ ਗਏ ਹੁਣ ਮੋਟਰ ਚਲਾਈ ਨਹੀਂ ਹੈਗੀ। ਇਹਦੇ ਕਰਕੇ ਫਿਰ ਸਭ ਫਸਲਾਂ ਪਾਣੀ ਮੰਗਦੀਆਂ। ਹੁਣ ਜੀਰੀ ਕਿਹਾ ਨਾ, ਕਣਕ ਆ ਸੌਰੀ ਬੂਟੇ ਗਿਆ, ਬੂਟਿਆਂ 'ਚ ਕਣਕ ਬੀਜਣੀ ਆ ਉਹ ਜਿਹੜੇ ਹੈਗੇ ਆ ਹੁਣ। ਚਲੋ ਮੈਂ ਕਿਹਾ ਨਾਲੇ ਰੇਹੜੀ ਲਿਆਏ ਤਾਂ ਵੀ ਨਾਲੇ ਆਪਣੇ ਕੱਖ ਵੱਢ ਲਈ ਜਾਈਏ।
ਨਾਲੇ ਜੱਗੇ ਨੂੰ ਬੁਲਾ ਲਿਆ ਤਾਂ ਬਾਕੀ ਹੁਣ ਲਾਈਟ ਦੇਖਦੇ ਆ, ਦੇਖਾਂ ਤਾਂ ਬੱਲਬ ਬਲਿਆ ਕਿ ਨਹੀਂ। ਨਹੀਂ, ਹਲੇ ਬੱਲਬ ਬਲਿਆ ਨਹੀਂ ਹੈਗਾ, ਲਾਈਟ ਆਈ ਨਹੀਂ ਹਲੇ। ਬਾਕੀ ਦੇਖਦੇ ਆ, ਪ੍ਰਧਾਨ ਵੀ ਡੀਕਦਾ ਤਾ, ਕਹਿੰਦਾ ਤਾਂ ਕਦ ਆਉਂਦੀ ਲਾਈਟ, ਕਹਿੰਦਾ ਦੱਸੀ। ਮੈਂ ਕਿਹਾ ਬਈ ਹੁਣ ਲਾਈਟ ਨੂੰ ਮੈਂ ਕਿਆ ਦੱਸਾਂ, ਪਰ ਹੁਣ ਡੋਲਾਂ ਦੁਬਾਰਾ ਪਾਉਣੀਆਂ ਪੈਣੀਆਂ। ਗੱਬੇ ਵਾਲੀ ਵੀ ਡੋਲੀ ਨੇ ਅੱਧੀ ਚੱਕੇ ਦਿੱਤੀ, ਉਹ ਚੂਹਿਆਂ ਨੇ ਬਹੁਤ ਚੱਕੀ ਵੀ ਆ, ਇਹਦੇ ਕਰਕੇ ਹੁਣ ਦੁਬਾਰਾ ਪਾਉਂਦਾ, ਨਾਲੇ ਜਿੰਦਾ ਲਿਆਉਂਦਾ। ਬੇਟਾਂ ਦਾ ਕਮਾਲ ਆ ਇਹ,
ਹਾਂ
ਮੈਂ ਕਿਹਾ ਬੇਟਾਂ ਦਾ ਕਮਾਲ ਆ ਇਹ।
ਹੂੰ
ਇਹ ਲੋਹੇ ਦਾ ਬੇਟ ਟੁੱਟ ਗਿਆ।
ਹੁਣ ਟੋਚਨ ਪਾ ਲਏ ਤੇ ਤਿੰਨ ਟਰੈਕਟਰ ਪਾ ਲਏ ਤੇ ਮੂਹਰੇ ਝੂਟਾ ਵੱਜਿਆ, ਕੰਨ ਜਿਹਾ ਟੁੱਟ ਗਿਆ।
ਹਾਂ, ਆ ਦੇਖੋ, ਦਿਖਦਾ ਹੀ ਆ,
ਲੋਹੇ ਦਾ ਲੈ ਕੇ ਆਉਣਾ ਇਹ ਭਰਤ ਦਾ, ਹੁਣ ਲੋਹੇ ਦੇ ਮਿਲਦੇ ਆ।
ਇਹ ਲੋਹੇ ਦਾ ਨਹੀਂ ਭਰਤ ਦਾ ਹੋਣਾ। ਅੱਛਾ, ਮੈਂ ਤਾਂ ਮੈਂ ਕਿਹਾ ਬੇਟ ਦਾ ਕਮਾਲ ਆ ਵੀ ਜਿਹੜਾ ਖੜਾ ਨਹੀਂ ਹੁੰਦਾ ਜਮਾਂ ਹੀ, ਦੇਖ ਲੈ।
ਹੂੰ ਸਾਢੇ ਚਾਰ ਕੁਆਂਟਲ weight ਆ।
ਤਾਂ ਹੀ ਮੁਰਲੇ ਟਾਇਰ ਇੰਨੀ ਛੇਤੀ ਗਏ ਆ।
ਇਹ ਮੁਰਲੇ ਟਾਇਰ ਅਸੀਂ ਘਸਦੇ ਆ ਫੋਰ ਬਾਈ ਫੋਰ ਦੇ।
ਹੂੰ
ਆਪਣੇ ਵਾਲਿਆਂ ਦੇ ਪਿੱਛੇ ਵਾਲੇ ਦੋ ਜੋੜੇ, ਮੂਹਰੇ ਵਾਲੇ ਇੱਕ ਜੋੜਾ ਸਿੰਪਲ ਦੇ, ਇਹਨਾਂ ਦੇ ਮੂਹਰੇ ਵਾਲੇ ਦੋ ਜੋੜੇ, ਪਿੱਛੇ ਵਾਲੇ ਇੱਕ ਜੋੜਾ।
ਇਹਦੇ ਦੋ
ਇਹ ਉਲਟਾ ਹੋ ਜਾਂਦਾ ਕੰਮ, ਕਿਉਂਕਿ ਕਟਾਈ ਪਰ ਵੀ ਘੁੰਮਦੇ ਆ ਨਾ ਫਿਰ ਇਹ, ਫਿਰ ਉਹ ਵੀ ਸਲਿੱਪ ਕੱਢਦੇ ਨੇ।
ਕਟਾਈ ਪਰ ਵੀ ਘੁੰਮਦੇ ਆ, ਬਾਕੀ ਜਾਨ ਵੀ ਬਣਾਉਂਦਾ ਯਾਰ ਚੀਜ਼ ਆ ਕੋਈ ਵੀ ਆ ਹੁਣ।
ਹਾਂ, ਜੇਕਰ ਹੁਣ ਇਹਨੇ ਹੁਣ ਜ਼ੋਰ ਮਾਰਨਾ, ਇਹ ਘਸਦਾ ਏ।
ਹੂੰ
ਉਹ ਆਪਣੇ ਵਾਲੇ ਮੂਹਰੇ ਵਾਲੇ ਜਿੰਨੇ ਰੁਕ ਜਾਂਦੇ ਆ, ਇਹਨਾਂ ਨੇ ਉੱਥੇ ਹੀ ਹੋਈ, ਇਹਨਾਂ ਨੇ ਵੀ ਚੱਲਣਾ।
ਹੁਣ ਸਾਰਾ ਵਜਨ ਇਹਦੇ ਪਰੇ ਆ, ਟਾਇਰਾਂ ਪਰੇ ਆ, ਪਿੱਛੇ ਵਾਲਾ ਵੀ ਜਿੰਨਾ ਵੀ ਹੈਗਾ ਅੱਠ ਦਸ ਕੁਇੰਟਲ ਦਾ
ਸਾਢੇ ਗਿਆਰਾਂ ਕੁਇੰਟਲ ਆ।
ਖਾਲੀ ਖਾਲੀ
ਹਾਂ, ਕੱਲਾ ਸੁਪਰ ਸੀਡਰ।
ਸਾਢੇ ਗਿਆਰਾਂ।
ਹਾਂ, ਉਹ ਤੇ ਲਿਖਿਆ ਪਲੇਟ ਉੱਪਰ
ਫੇਰ ਜਦ ਦੋ ਕੁਇੰਟਲ ਕੁਇੰਟਲ ਬੀਜ ਪੈ ਗਿਆ ਪੰਜਾਹ ਕਿਲੋ ਪੰਜਾਹ ਕਿਲੋ,
ਕਣਕ ਕੁਇੰਟਲ ਕੁਇੰਟਲ ਦੇ ਕੁਇੰਟਲ ਕੁਇੰਟਲ ਪੈ ਜਾਂਦਾ।
ਆਹੋ ਜੇ ਪੰਜਾਹ ਪੰਜਾਹ ਕਿਲੋ ਵੀ ਪਾ ਤਾਂ ਵੀ ਬਾਰਾਂ ਤੇਰਾਂ ਕੁਇੰਟਲ ਹੋ ਗਿਆ।
ਬਾਰਾਂ ਤੇਰਾਂ ਚੌਦਾਂ ਕੁਇੰਟਲ ਕੁਇੰਟਲ ਪੰਜਾਹ ਕਿਲੋ ਮਿੱਟੀ ਚਿੰਬੜ ਜਾਂਦੀ ਥੱਲੇ ਇਹਨੂੰ, ਜੇ ਲੇਵਾਂ ਚ ਚੱਲਦਾ।
ਆਈ ਵੀ ਆ ਮਿੱਟੀ ਦਾ ਚਿੰਬੜ ਨਹੀਂ ਉਹ ਆ।
ਹਲੇ ਚਿੰਬੜੀ ਨਹੀਂ ਹੈਗੀ, ਪੱਤੇ ਜਿਹੇ ਕਹਿੰਦਾ ਡਾਕਰ ਚਿੰਬੜ ਜਾਂਦੀ ਹੈ।
ਹਾਂ
ਫਿਰ ਪਿੱਛੇ ਬੰਦਾ ਖੜ ਜਾਂਦਾ ਦੇਖਣ ਵਾਸਤੇ, ਫੇਰ ਫੇਰ ਟਾਇਰ ਚੱਕ ਲੈਂਦਾ।
ਆਹੋ, ਟਾਇਰ ਤਾਂ ਊਂ ਵੀ ਯਾਰ ਘਸਦੀ ਹੈ ਜੇ ਵਜਨ ਇੰਨਾ ਕਿਸੇ ਵੀ ਚੀਜ਼ ਦਾ ਬੇਹਵਾ, ਹੁਣ ਕਹਿੰਦੇ ਥੋੜਾ ਵਜਨ ਆ ਇਹ।
ਹਾਂ, ਵਜਨ ਵੀ ਬਹੁਤ
ਹੋਰ ਕੋਈ ਸੇਵਾ?
ਨਾ, ਬਸ ਨਾਸ ਮਾਰ ਦਿੰਦਾ ਟਰੈਕਟਰ ਦਾ, ਭਾਰੀ ਬਹੁਤ ਆ ਵਜਨ ਦੇ ਹਿਸਾਬ ਨਾਲ। ਉਹ ਚਲਾਉਣ ਨੂੰ ਹਰੇਕ ਚਲਾਈ ਜਾਂਦਾ, ਵਜਨ ਮੱਤ ਮਾਰਦਾ।
ਹੁਣ ਜ਼ਿਆਦਾ ਮੇਰੀ ਗੱਲ ਸੁਣ ਲੈ, ਕਟਾਈ ਆ, ਵਜਨ ਤਾਂ ਹੈਗਾ, ਪ੍ਰੈਸ਼ਰ ਕਰਕੇ ਥੋਂ ਘੱਟ ਹੋ ਜਾਂਦਾ, ਤਾਂ ਟਾਇਰ ਘਸਦਾ।
ਹੂੰ ਹੂੰ ਉਹੀ ਉਹੀ ਚੀਜ਼ ਹੋ ਗਈ ਸਾਰੇ ਪਾਸੇ।
ਜੇ ਦੂਆ ਹੋਵੇ ਕਹਿੰਦੇ ਮੁੜ ਕੇ ਦਿਖਾਵੇ ਛੇਤੀ।
ਹਾਂ, ਉਹਨੇ ਖੜ ਜਾਣਾ, ਟਾਇਰਾਂ ਨੇ ਵੀ ਖੜ ਜਾਣਾ, ਇਹਨਾਂ ਨੇ ਘੁੰਮੀ ਵੀ ਜਾਣਾ ਸਲਿੱਪਾਂ 'ਚ, ਇਹ ਵੀ ਸਲਿੱਪ ਮਾਰੂ, ਉਹ ਵੀ ਮਾਰੂ, ਉਹ ਆਪਣੇ ਖੜ ਜਾਂਦੇ ਆ, ਪਿੱਛੇ ਵਾਲੇ ਚੱਲੀ ਜਾਂਦੇ ਦੂਏ ਦੇ, ਤਾਂ ਕਰਕੇ ਟਾਇਰ ਘਸਦੇ ਆ।
ਹਾਂ
ਪਰ ਹੁਣ ਜੇ ਟੂ ਵੀਲ ਚਲਾ ਲਈਏ ਫਿਰ ਫੋਰ ਬਾਈ ਫੋਰ ਦੇ ਮੂਹਰੇ ਕੁਝ ਵੀ ਨਹੀਂ ਹੈਗਾ, ਐਂ ਲੱਗਦਾ ਵੀ ਬੱਲੇ ਹਨੇਰੇ 'ਚ ਰਹੇ ਜਾਂਦੇ। ਬਹੁਤ ਫਰਕ ਆ।
ਕੱਲ ਮੈਂ ਖੇਤ ਪਾਉਂਦਾ ਤਾਂ ਘਰ ਕੋਲ ਪੂਰੀ ਮੰਜੀ ਲਾ ਕੇ ਹਲਾਂ ਦੀ, ਮੈਂ ਟੂ ਵੀਲ ਲਾ ਕੇ ਦੇਖਾ ਉੱਥੇ ਖੜਾ ਸਲਿੱਪ ਗੱਡੀ ਕੇ ਫੋਰ ਬਾਈ ਫੋਰ ਲਾਇਆ ਵਾ ਖੇਤ ਬਾਹਰ ਆ। ਮੈਂ ਇੰਨੇ ਹਲਾਂ ਦਾ ਕਿੱਥੇ ਬਾਹ ਹੋਣਾ ਦਾ ਨਹੀਂ।
ਨਹੀਂ ਫਰਕ ਆ ਯਾਰ, ਬਹੁਤ ਜ਼ਿਆਦਾ ਫਰਕ ਆ ਫੋਰ ਵੀਲ ਦਾ।
ਫੋਰ ਬਾਈ ਫੋਰ ਦਾ ਬਹੁਤ ਬਹੁਤ ਫਰਕ।
ਜਦ ਮੈਂ ਪਲਾਉ ਮਾਰੇ ਤੇ ਉੱਥੇ ਉਹ ਪੰਜਾਹ ਹਾਰਸ ਪਾਵਰ ਤਾਂ ਜਦ ਲਾਤੇ ਪਲਾਉ ਚੱਲ ਤਿੰਨ ਤੇ ਜਿੰਨੇ ਨਾ ਦੋ ਕਰੇ ਵੀ ਤੇ ਅਸੀਂ ਜਿੰਨੇ ਲਾਉਣੇ ਲਾ ਲਏ, ਉਤੇ ਬਾਅਦ ਜਾਂ ਤਾਂ ਫੋਰ ਵੀਲ ਚੱਲਦਾ ਜਾਂ ਤਾਂ ਖਿੱਚੀ ਜਾਂਦਾ ਤਾ, ਜਾਂ ਟੂ ਵੀਲ ਵਾਲਾ ਉੱਥੇ ਖੜ ਜਾਂਦਾ ਤਾ।
ਹੂੰ ਹਾਂ ਹੂੰ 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 ਜਿਹੜਾ ਟੂ ਵੀਲ ਉੱਥੇ ਖੜ ਜਾਂਦਾ, ਬਹੁਤ ਫਰਕ ਆ। ਹੁਣ ਜ਼ਮਾਨਾ ਫੋਰ ਬਾਈ ਫੋਰ ਦਾ ਹੀ।
ਉਹ ਜਾਂ ਤਵੀਆਂ ਦੇ ਮੁਕਾਬਲੇ ਨੂੰ ਨੀ ਦੇਖਿਆ, ਉਹ ਇਕਵੰਜਾ ਜ਼ੀਰੋ ਪੰਜ ਗੇੜਾ ਦੇ ਆਇਆ, ਬਰਾਬਰ ਗੇੜਾ ਦੇ ਗਿਆ ਇਕਵੰਜਾ ਜ਼ੀਰੋ ਪੰਜ ਅੱਠ ਸੌ ਪਚਵੰਜਾ ਤੇ ਛੇ ਸੌ ਪੰਜ ਤੇ ਦੇ ਨਹੀਂ ਹੋਇਆ ਫੋਰ ਬਾਈ ਫੋਰ ਕਰਕੇ।
ਹੂੰ ਹੂੰ ਬਰਾਬਰ ਗੇੜਾ ਦੇ ਗਿਆ, ਦੇ ਨਹੀਂ ਹੋਇਆ। ਫੋਰ ਬਾਈ ਫੋਰ ਦਾ ਬਹੁਤ ਫਰਕ ਆ,
ਨਾ ਨਾ ਠੀਕ ਆ, ਦੂਆ ਤਾਂ ਇਹਦੇ ਨਾਲ ਵੀ ਤਕੜਾ ਹੋਣਾ ਭਰਾਵਾ, ਪਰ ਇਹਨਾਂ ਦੀ ਸਾਰਿਆਂ ਦੀ ਪੀਟੀਓ ਜ਼ਿਆਦਾ ਤਕੜੀ ਆ।
ਉਹ ਤਾਂ ਜ਼ਿਆਦਾ ਤਕੜਾ ਫਿਰ ਇਹਨਾਂ ਦੀ। ਉਹਨਾਂ ਪੇਟੀ ਉਹਦੀ ਬਥੇਰੀ ਤਕੜੀ ਆ।
ਆ ਹੁਣ ਤਾਂ ਹੋਏ ਗਈ,
ਉਹ ਥੋੜਾ ਜਿਹਾ ਇੱਕ ਮੁੜਦਾ ਨਹੀਂ ਜਿੱਕਣਾ ਇਹ ਮੁੜਿਆ ਹੁੰਦਾ ਵਾ ਨਹੀਂ ਮੁੜਦਾ।
ਉਹ ਨਹੀਂ ਮੁੜਦਾ, ਮੜਾਈ ਨਹੀਂ ਹੈਗੀ।
ਹੁਣ ਦੋ ਵਾਰ ਅੱਗੇ ਪਿੱਛੇ ਦੋ ਵਾਰ ਹਰੇਕ ਮੋੜ ਜਾਂ ਬ੍ਰੇਕ ਨਾਲੇ ਕੰਮ ਚੱਲੂਗੇ।
ਬ੍ਰੇਕ ਗੱਲ ਵੀ ਉਹਨਾਂ ਚੱਲਦੀ ਨਹੀਂ, ਮੜਾਈ ਬਹੁਤ ਘੱਟ ਆ।
ਮੜਾਈ ਬਹੁਤ ਘੱਟ ਆ ਹਾਲੈਂਡ ਸਾਰਿਆਂ ਦੀ, ਉਹ ਇਹ ਉਹਨਾਂ ਦੇ ਨੁਕਸ ਆ ਇੱਕ।
ਹਾਂ ਬਸ ਦੇਖਿਆ ਸੀ ਮਿੱਲ 'ਚ, ਉਹ ਬਾਈ ਕਹਿੰਦਾ ਯਾਰ ਬਾਕੀ ਸਭ ਕੁਛ ਠੀਕ ਆ, ਸਾਹ ਮੁੜਦਾ ਨਹੀਂ ਕਹਿੰਦਾ ਇੱਕ ਵਾਰ 'ਚ ਜੇ ਕਿਤੇ ਕਹੇ ਵੀ ਇੰਨੀ ਕੁ ਜਗ੍ਹਾ 'ਚ ਮੁੜਿਆ ਆਊ।
ਸਾਰੇ ਕਹਿੰਦੇ ਮੁੜਦਾ। ਇਹਦੇ ਕ੍ਰਾਸ ਥੋੜੇ ਜਿਹੇ ਫਰਕ, ਉਹਨਾਂ ਦੇ ਕ੍ਰਾਸਾਂ ਦਾ ਫਰਕ ਆ। ਇਹਦੀ ਕਟਾਈ ਫੇਰ ਸੋਹਣੀ ਆ।
ਕਟਾਈ ਮੈਸੀ ਦੀ ਹੁੰਦੀ ਸੀ ਉਹਦੇ ਗਾਣੇ, ਉਹ ਭਮੀਰੀ ਵਾਂਗੂ ਥਾਂ ਏ।
ਹੂੰ ਕਬੂਟਾ ਦੀ ਕਟਾਈ ਬਹੁਤ ਆ,
ਲੈ
ਕਬੂਟਾ ਦੀ ਕਟਾਈ ਇੰਨੀ ਆ ਸਾਰੇ ਟਰੈਕਟਰਾਂ ਨਾਲੋਂ ਦੁੱਗਣੀ ਆ।
ਹਾਂ ਵੋਟਾਂ ਦੀ
ਹਾਂ ਪਤਾ ਨਹੀਂ ਕਿਹੋ ਜਿਹਾ ਐਕਸਲ ਆ ਉਹਨਾਂ ਦਾ।
ਹੁਣ ਤਾਂ ਇੱਕੋ ਰਲ ਗਏ ਕਬੋਟਾ ਰੇ ਸਕਾਟ ਤੇਰਾ ਫੋਰਡ ਫਾਰਮ ਟਰੈਕ।
ਹਾਂ ਪਰ ਉਦਾਂ ਮੈਂ ਇੱਕ ਵੀਡੀਓ ਦੇਖੀ, ਤਿੰਨ ਜੌਂਡੀਅਰ ਹਾਲੈਂਡ ਕਬੋਟਾ ਖੜਾ, ਉਹ ਡੌਲ ਦੇ ਨਾਲ ਲਿਆ ਕੇ ਮੋੜਦੇ ਆ, ਸਭ ਤੋਂ ਪਹਿਲਾਂ ਕਬੋਟਾ ਮੁੜਦਾ।
ਹੂੰ ਟਾਇਰ ਉਹ ਵੀ ਐਂ ਖੜੇ ਤੇ ਟਾਇਰ ਮੋੜਦੇ ਆ ਉਹ, ਉਹਦੇ ਸਭ ਤੋਂ ਜ਼ਿਆਦਾ ਮੁੜਦੇ ਆ।
ਹਾਂ ਉਹਨਾਂ ਦੇ ਵੀ ਕ੍ਰਾਸ ਆ ਦੇਖ ਲਾ, ਹਾਲੈਂਡ ਵਾਲਿਆਂ ਦੇ ਕ੍ਰਾਸ ਪਤਾ ਨਹੀਂ ਕਿਹੋ ਜਿਹੇ, ਕਹਿੰਦੇ ਟੁੱਟ ਜੂਗੇ ਜੇ ਜ਼ਿਆਦਾ ਮੋੜੂਗੇ।
ਹਾਂ ਚੱਲ ਆਪਣਾ ਆਪਣਾ ਸਿਸਟਮ ਹੁੰਦਾ।
ਆਪਣਾ ਆਪਣਾ ਸਿਸਟਮ ਆ। ਕਹਿੰਦੇ ਕ੍ਰਾਸ ਵੱਧ ਟਾਈਮ ਕੱਢਦਾ ਜਿੰਨਾ ਘੱਟ ਮੁੜਦਾ, ਐਂ ਕਹਿੰਦੇ ਆ।
ਉਹ ਤਾਂ ਚੱਲ ਹੈਗਾ ਹੀ ਆ।
ਇਹਦੀ ਵੀ ਐਸਟੀਮੇਟ ਬਹੁਤ ਵੱਧ ਜਾਣੀ, ਉਦੋਂ ਕੜਕੜ ਨੱਟ ਦਿੱਤੇ ਵੇ ਹਲੇ, ਉਹ ਤੋਂ ਬਾਅਦ ਮੁੜ ਨਹੀਂ ਦਿੰਦਾ ਇਹਨੂੰ, ਨਹੀਂ ਤਾਂ ਉਹ ਦੇਖ ਅੰਦਰ ਖੜੇ ਆ ਕੜਕੜ ਇੰਨੇ ਨਟ ਹੋ ਇੰਨੀ ਕਟਾਈ ਹੋਰ ਵੱਧ ਜਾਣੀ, ਪਰ ਫੇਰ ਕ੍ਰਾਸਾਂ ਦਾ ਰਿਸਕ ਆ ਕਹਿੰਦੇ।
ਹਾਂ ਉਹ ਜਿਹੜੇ ਅੰਦਰ ਨਾਟਾ ਹਨਾ, ਜੇ ਆਪ ਛੇੜਖਾਨੀ ਕਰਦੇ ਆ।
ਹਾਂ ਨਹੀਂ ਨਹੀਂ ਕਰ ਲਓ ਵੀ ਜੇ ਦਸ ਸਾਲ ਕੱਢਣੇ ਕ੍ਰਾਸਾਂ ਨੇ ਫੇਰ ਪੰਜੇ ਕੱਢੂਗੇ ਵੀ ਜਦ ਕਟਾਈ ਮੈਂ ਚੱਲੀ ਜਾਣਾ ਉਹਨਾਂ ਨੇ।
ਉਹ ਤਾਂ ਹੈ।
ਕੋਈ ਹੋਰ ਤਾਂ ਸਿਸਟਮ ਉਹਨਾਂ ਦਾ।
ਚੱਲ ਕੋਈ ਨਹੀਂ, ਜਿੰਨਾ ਕੰਪਨੀ ਨੇ ਬੰਨਿਆ ਵਾ
ਲਾਈਟ ਗਿਆਰਾਂ ਗਿਆਰਾਂ ਕੁ ਵਜੇ ਆਉਂਦੀ ਹੈ ਨਾ, ਕੱਲ ਗਿਆਰਾਂ ਕੁ ਵਜੇ ਆਈ ਜਾਂ ਮੈਂ ਕਰਾ ਲੈ ਕੇ ਗਿਆ।
ਦੇਖਦੇ ਯਾਰ, ਉਹੀ ਡੀਕਦਾ ਪ੍ਰਧਾਨ। ਮੈਂ ਲਾਈਟ ਤਾਂ ਤੜਕੇ ਦਾ ਮੈਸੇਜ ਆਇਆ ਵਾ, ਰਾਤ ਹੀ ਚੱਲਦੀ ਆ, ਪਰ ਫਾਲਟ ਪੈ ਗਿਆ।
ਅੱਛਾ ਬੱਲਾ ਲੱਗਾ ਲੁੱਗਾ ਜਿਹਾ ਘੜ ਕੇ ਡੌਲੇ ਜਿਹੇ ਕਰਕੇ ਸੱਟ ਜੀਆਂ।
ਬਸ ਪਾਣੀ ਛੱਡ ਕੇ ਭਰ ਕੇ ਬੀਜ ਦੇਣਾ। ਹਾਂ ਤੇ ਮਖੌਲ ਕਾਹਦੇ ਕਰਦਾ ਤਾ ਕੱਲ ਮੈਨੂੰ?
ਇਹ ਪੂਰੀ ਹਰੀ ਪਈ ਆ ਪੰਮੇ। ਉਹ ਮੈਂ ਇਹਦਾ ਮਖੌਲ ਕਰਦਾ, ਮੈਂ ਕਿਹਾ ਹੁਣ ਟਰਾਲਾ ਲਿਆਂਦਾ ਵਾ ਵਢਾ ਲਾ।
ਨਹੀਂ ਇੱਕ ਗੱਲ ਐ, ਹੂੰ ਦਾਣਾ ਉਹ ਖਾਸਾ ਪੱਕ ਗਿਆ,
ਦਾਣਾ ਪੱਕ ਗਿਆ, ਇੱਕ ਗੱਲ ਆ, ਪਟਾਸ ਨਹੀਂ ਹੈਗੀ, ਪਟਾਸ ਨਹੀਂ।
ਪਟਾਸ ਨਹੀਂ ਹੈਗੀ। ਦਾਣਾ ਵਧੀਆ ਬਹੁਤ ਆ, ਪਰ ਰੱਬ ਦੀ ਕਿਰਪਾ ਹੈਗਾ ਹਲੇ ਤੱਕ ਝਾੜ ਪਤਾ ਨਹੀਂ।
ਇੱਕ ਵਾਰ ਤਾਂ ਖਾ ਲਈ ਤੀ ਇਹ ਸਾਰੀਆਂ ਚੂਹੇ ਨੇ।
ਤੇਰੇ ਨਾਲ ਦਾ ਹੀ ਹੈ ਸ਼ਾਈ।
ਦਸ
ਲੈ ਤੇਰੇ ਵਾਲੀ ਵੀ ਇੱਧਰ ਲਾ
ਦਸ
ਇੱਕ ਸੌ ਅਠਾਈ ਆ।
ਦਾਣਾ ਸਾਫ ਪਿਆ।
ਹਾਂ ਦਾਣਾ ਸਾਹਿਬ ਵੀ ਡੋਡੀ ਵੀ ਘੱਟੇ ਆ, ਉਨੀ ਜ਼ਿਆਦਾ ਨਹੀਂ ਹੈਗੀ।
ਹੈ ਹੀ ਨਹੀਂ, ਆਈ ਨਹੀਂ ਨਾ ਨਾਲ ਦੀ ਆ
ਨਾ ਨਾ ਇਹ ਤਾਂ ਹੈਗੀ ਆ, ਪਰ ਉਨੀ ਨਹੀਂ ਹੈਗੀ।
ਉਹ ਇੰਨੀ ਕੁ ਤਾਂ ਮੰਮੀ ਹੋ ਜਾਂਦੀ ਹੁੰਦੀ ਆ।
ਹੂੰ ਬਾਕੀ ਵੱਢਣਾ ਮੇਰੀ ਤਾਂ ਆਪ ਦਵਾਈ ਦੀ ਸਲਾਹ ਸੀ, ਤੈਂ ਮੈਨੂੰ ਰਾਤ ਹੌਸਲਾ ਦਿੱਤਾ ਕਹਿੰਦਾ ਹੈਂ।
ਅੱਜ ਕਿਆ ਸੀ ਵੀਰਵਾਰ ਵੀਰਵਾਰ
ਲੈ ਵੀ ਇਹਨਾਂ ਨੇ ਫਸਾਇਆ, ਫਸਾਇਆ ਕਿੱਦਾਂ ਇਹਨੇ,
ਬਸ ਰੇਸੇ ਹੀ ਦਿੱਤੀ ਨੇ ਉਹ ਤੇ ਜਿਹੜੀ ਗਿਰ ਗਿਆ ਰੋਕ ਲਿਆ ਇਹਨੇ, ਮੁੜ ਕੇ ਹਿੱਲਿਆ ਨਹੀਂ।
ਮੁੜ ਕੇ ਹਿੱਲਿਆ ਨਹੀਂ। ਆਹੀ ਪੰਗਾ ਇਹ ਤਾਂ ਦਾਬੇ ਕੇ ਲੈ ਜਾਂਦਾ ਵੀ ਇਹਨੂੰ ਐਂ ਤਾਂ ਵੀ ਕਿਤੇ ਪੁੱਠਾ ਨਾ ਹੋ ਜਾਵੇ।
ਨਹੀਂ ਪਰਲੇ ਪਾਸੇ ਟਾਇਰ ਵਜਨ ਆ ਗਿਆ ਉਹ ਸਾਰਾ ਹੀ ਉੱਧਰ।
ਹੁਣ ਮੂਹਰੇ ਨੂੰ ਖਿੱਚਣ ਲੱਗਿਆ
ਹਾਂ ਇਹ ਪਾਊਗਾ ਉਹਨੂੰ ਸਿੱਧਾ ਹੀ
ਨਾ ਲੇਜ਼ਰ ਕਰਾਦਾ ਖੋਲੂੰਗਾ, ਖੇਚ ਖੋਲ ਦੇਣਾ ਉਹਨੇ,
ਤੇ ਖੋਲੂਗਾ ਇਹ। ਸੰਗਲ ਦਾ ਹੋਰ ਆ ਗਿਆ ਇੱਕ
ਫਿਰ ਤਾਂ ਟਰੈਕਟਰ ਵੀ ਹੋਰ ਆਜੂ। ਇੱਧਰ ਸੁੱਕਾ ਏ,
ਉਹ ਕਿਰਪਾਨ ਪਾਈ ਵੀ ਨੇ ਉੱਪਰ।
ਪਰਾਂ ਗਿੱਲਾ ਏ,
ਹਾਂ ਹਾਂ ਕੱਜੀ ਠੀਕ ਹੈ।
ਇਹ ਸੁੱਕੀ ਆ, ਉੱਚਾ ਇਹ, ਇਹ ਉੱਚਾ ਏ, ਇਹ ਉੱਚਾ ਏ।
ਖੂਹ ਦੇ ਲਾਗ ਲਾਗ ਸੁੱਕਾ ਦੇਖ ਲਾ, ਸਾਰਾ ਪਾਣੀ ਖਿੱਚ ਗਿਆ ਉਹ।
ਹਾਂ ਖੂਹ ਵੀ ਖਿੱਚ ਗਿਆ, ਦੇਖਣਾ ਕਹੀ ਨਹੀਂ ਕਹਿੰਦਾ ਖੂਹ ਪਾਣੀ ਖਿੱਚ ਗਿਆ।
ਹੂੰ
ਹੂੰ ਚੱਲ ਦੇਖਦੇ ਕਿਆ ਕਹਿੰਦਾ। ਮੈਸੀ ਐਂਡ ਮਹਿੰਦਰਾ ਹੈ
ਇੱਕ ਨਹੀਂ ਪਾਊਗਾ ਮੈਨੂੰ ਲੱਗਦਾ, ਮੂਹਰੇ ਤੇ ਪਾਊਗਾ
ਹੈ ਆ ਮੂਹਰੇ ਤੇ ਲੱਗਿਆ ਪਾਉਣ। ਇੱਕਣਾ ਤਾਂ ਨਹੀਂ ਜ਼ੋਰ ਮਾਰਨਾ ਟਰੈਕਟਰ ਨੇ ਉਹਨਾਂ ਯਾਰ,
ਜਮਾ ਵੀ ਨਹੀਂ।
ਇੱਕਣਾ ਜ਼ੋਰ। ਬਾਕੀ ਜੇ ਸੁੱਕਾ ਹੋਵੇ ਤਾਂ ਕਹਿ ਨਹੀਂ ਸਕਦੇ,
ਟਰੈਕਟਰ ਨੂੰ ਸਲਿੱਪ ਮਾਰੀ ਜਾਣੇ ਨੇ,
ਨਹੀਂ ਟਰੈਕਟਰ ਨੇ ਸਲਿੱਪ ਮਾਰੀ ਜਾਣੇ।
ਉਹਦੇ ਵੀ ਟਾਇਰ ਨਹੀਂ ਹੈਗੇ
ਟਾਇਰ ਹੈਗੇ ਆ ਤਾਂ ਸੋਹਣੇ ਆ।
ਇੰਨੇ ਨਹੀਂ ਹੈਗੇ ਜੇ ਗਿੱਲੇ ਵਾਸਤੇ ਘੱਟ ਹੈ।
ਹਾਂ ਗਿੱਲੇ ਵਾਸਤੇ ਘੱਟ ਆ, ਸੁੱਕੇ ਵਾਸਤੇ ਬਥੇਰੇ ਆ।
ਹਾਂ
ਉਧਰ ਚੱਲਦੀ ਉਧਰ ਸੁੱਕਾ ਏ।
ਹਾਂ
ਉਹ ਥੱਲੇ ਨਾ ਉਧਰ ਟੋਬੇ ਦਾ ਪਾਣੀ ਆ ਗਿਆ ਤਾਂ
ਅੱਛਾ
ਉਹ ਝੱਲੀਆਂ ਵਾਲੇ ਦਾ ਥੱਲੇ ਥੱਲੇ ਖਾਸੇ ਤੇ ਚੱਲੀ ਗਿਆ। ਹੁਣ ਉਧਰ ਚੋਈ ਸੁੱਕ ਗਈ, ਦੇਖ ਲਾ ਉਹ ਜਿੱਧਰ ਪਾਣੀ ਗੋਡੇ ਗੋਡੇ ਖੜਾ ਤਾ, ਉੱਪਰ ਚੜਿਆ ਹੋਣਾ ਮਾੜਾ ਮੋਟਾ, ਚੜਨੇ ਦਾ ਫਰਕ ਪੈ ਜਾਂਦਾ ਨਾ।
ਆਹ ਆਹ ਕਿਆ ਲਾ ਵੀ ਗਿੱਲਾ ਇਹਦਾ।
ਨਾ ਵੀ ਦੇਖਦੇ ਇੱਕ ਨਾ ਫੋਰ ਬਾਈ ਫੋਰ ਜ਼ੋਰ ਮਾਰਦਾ ਬੈਕ ਨੂੰ,
ਹਾਂ ਬੈਕ ਨੂੰ ਮਾਰਦਾ ਫੋਰ ਬਾਈ ਫੋਰ।
ਬੈਕ ਨੂੰ ਫੋਰ ਬਾਈ ਫੋਰ ਬਹੁਤ ਜ਼ੋਰ ਮਾਰਦਾ,
ਉਹ ਲੈਫਟ ਲਾ ਲਾ,
ਲਿਫਟ ਨਹੀਂ ਲਾਉਂਦਾ ਉਹ।
ਇਹਨੂੰ ਕਾ ਲੈਫਟ ਲਾ ਮੜੀ ਕਰ ਲਾ ਤੇ
ਉਹ ਨਹੀਂ ਭੋਲੂ ਵਾਲਾ ਬੁਲਾ ਲਾ, ਘਰਾਂ ਖੜਾ ਭੋਲੂ ਨੂੰ ਬੁਲਾ ਲਾ। ਹਾਂ
ਟਾਇਰ ਦੇ ਮੂਹਰੇ ਮਿੱਟੀ ਖਾ ਲੈ।
ਹਟਦਾ ਨਹੀਂ ਹੈਗਾ, ਫੇਰ ਪੰਗਾ ਲੈ ਕੇ ਦੇਖੂੰਗਾ ਬੈਕ ਨੂੰ। ਰੇਸ ਰੇਸ ਘੱਟ ਆ ਯਾਰ, ਇੱਧਰ ਆ ਸਵਰਾਜ ਸਲਿੱਪ ਕੱਢ ਗਿਆ।
ਇਹ ਆਪੇ ਨਹੀਂ ਤੁਰਦਾ ਹੈਗਾ, ਕਹਿੰਦਾ ਢਿੱਲਾ ਪਿਆ ਏ।
ਹਾਂ ਉਹੀ ਕਹਿੰਦਾ ਮੈਂ ਸਵਰਾਜ ਨਹੀਂ ਤੁਰਦਾ, ਟਰੈਕਟਰ ਤਾਂ ਲੈ ਗਿਆ ਤਾਂ ਨਹੀਂ, ਜੇ ਸਿੱਧਾ ਹੁੰਦਾ ਫੇਰ ਲੈ ਗਿਆ ਤਾਂ।
ਇਹ ਤਾਂ ਜ਼ੋਰ ਲੱਗੂ ਉਹ ਖਿੱਚ ਲੈਣਾ ਟਰੈਕਟਰ ਨੂੰ ਚੱਕ ਕੇ ਮੂਹਰੇ ਤੇ ਉਹ ਕਿੱਦਾਂ ਹੋ ਜਾਂਦਾ ਏ, ਖਿੱਚ ਦਿੰਦਾ ਮੂਹਰੇ ਨੂੰ।
ਲੰਘ ਗਿਆ ਲੰਘ ਗਿਆ ਚੱਲ। ਹਾਂ ਜੇ ਸਿੱਧਾ ਟੋਜਨ ਪਾਇਆ ਹੁੰਦਾ ਉਹਨੂੰ ਕਿੱਦਾਂ ਨਿਕਲ ਗਿਆ ਤਾਂ। ਮਸ਼ੀਨ ਨੇ ਤਾਂ ਖਿੱਚੇ ਦੇਣਾ। ਉਧਰੋਂ ਲੇਜ਼ਰ ਕਰਾ ਦੂਏ ਪਾਸੇ ਨੂੰ ਮੁੜ ਗਿਆ ਹੁਣ। ਚੱਲ ਥੋੜਾ ਜਿਹਾ ਰਹਿ ਗਿਆ ਹੁਣ ਕਸਰ।
ਧੱਕਾ ਲਾ ਦੇ।
ਹੁਣ ਉਹ ਟੋਏ 'ਚ ਆ ਗਿਆ ਅਸਲ 'ਚ, ਜਿੱਥੇ ਟਰੈਕਟਰ ਦਾ ਟੋਆ ਦਾ। ਇੱਕ ਝੂਟਾ ਲਾ ਲਾ ਬਸ, ਜੇ ਨਿਕਲ ਗਿਆ ਤਾਂ ਠੀਕ ਆ, ਨਹੀਂ ਫਿਰ ਰਹਿਣ ਦੇ, ਕਾਹਨੂੰ ਗਾਹ ਪਾਇਆ।
ਗੇਅਰ ਦੂਆ ਲਾਉਂਦਾ ਉਹ।
ਇਹ ਕਹਿੰਦਾ ਇਹਨੇ ਜ਼ੋਰ ਮਾਰਨਾ, ਦੇਖ ਲੈ ਐਂ ਕਹਿੰਦਾ, ਕਹਿੰਦਾ ਇਹਨੇ ਕਿਹੜਾ ਜ਼ੋਰ ਮਾਰਨਾ। ਹੱਸਦਾ ਕਹਿੰਦਾ ਇਹਨੇ ਜ਼ੋਰ ਨਹੀਂ ਮਾਰਨਾ।
ਗਿਣਤੀ ਵਿੱਚ ਤਾਂ ਪੂਰੇ ਹੋਊਗਾ ਵੀ ਤਿੰਨ ਆਏ ਦੋ ਆਏ ਆ।
ਤੂੰ ਡਰਾਈਵਰ ਤਾਂ ਪਾ ਕੇ ਨਹੀਂ ਲਿਆ ਜਿਹਦੇ ਕਾ ਜ਼ੋਰ ਮਾਰਨਾ ਤਾਂ।
ਕਿਹੜੇ ਲੈ ਕੇ ਆਇਆ ਉਹ ਤੇ ਤਾਂ ਆਇਆ ਹੋਣਾ ਉਰੇ
ਉਹ ਇੱਧਰ ਠੀਕ ਆ, ਉਧਰ ਗਿੱਲਾ ਮੇਰ ਸੀ।
ਨਿਕਲਾ ਤੁਰਿਆ ਇਹਦਾ ਹੀ ਫੇਰ ਖੜਦਾ ਹੈਗਾ।
ਉਰਲੇ ਪਾਸੇ ਹੀ ਰੱਖ ਮੜਾ ਜਾ। ਚੱਲ ਇਹਦੇ ਉੱਪਰ ਨੂੰ ਪਾ ਦੇ, ਉੱਪਰਲੀ ਸਾਈਡ ਨੂੰ ਪਾ ਦੇ, ਘੁਮਾ ਦੇ ਉੱਪਰ ਨੂੰ ਬਸ। ਹਾਂ ਮਸ਼ੀਨ ਤਾਂ ਤੁਰ ਪਈ। ਲੈ ਦੇਖ ਲੈ ਮਖੌਲ ਕਰਦਾ ਦਾ। ਓ ਚੱਲ ਆ ਗਿਆ। ਜੇ ਡਰਾਈਵਰ ਹੁੰਦੀ ਨਿਕਲ ਗਿਆ ਤਾਂ। ਡਰਾਈਵਰ ਨਹੀਂ ਹੈਗੀ। ਘੁਮਾ ਲਾ ਇਹਨੂੰ, ਇੱਕ ਹੋਰ ਆ ਗਿਆ।
ਬਿੰਦਰ, ਤੇਰਾ ਤੀਆ ਨੰਬਰ ਆ, ਲਾਜ ਰੱਖ ਲਈ ਹੁਣ।
ਹਾਂ, ਉਹਨੇ ਨਾ ਇੱਕਾ ਝੱਟ ਲਾਈ ਆ ਨਾ।
ਇਹਨਾਂ ਨਿਕਲ ਜਾਣਾ ਤਾਂ ਜੇ ਫੱਟੀ ਨਹੀਂ ਲਿਆਇਆ ਤੂੰ।
ਫੱਟੇ ਆਇਓ ਨਹੀਂ।
ਬਾਈ ਚੱਕਰ ਆ। ਲਓ ਜੀ, ਹੁਣ ਅਰਜਨ ਲੱਗਿਆ ਜ਼ੋਰ ਮਾਰਨ। ਲੈ ਬਾਈ ਚੱਲ। ਨਹੀਂ
ਉਹ ਸਾਰਾ ਲੱਗਾ ਸਾਰਾ ਫੱਟੇ।
ਆ ਜਾ ਦੇਖ।
ਇਹ ਝਾੜ ਤੇ ਡਰਦਾ ਵੀ ਮੇਰਾ ਹੌਸਲਾ, ਮੇਰੀ ਜੀਰੀ ਖੜੀ ਆ।
ਪੰਡੇ ਜੀ ਦੇਖੋ, ਉਹੀ ਕਹੀ ਜਾਂਦਾ। ਲੈ
ਯਾਰ, ਕਿਆ ਫਾਇਦਾ, ਬਹੁਤ ਨਰਮ।
ਆ ਕਿੱਥੇ ਨਰਮ ਆ ਯਾਰ, ਇੱਕ ਦਿਹਾੜੀ ਸੁੱਕ ਕੇ
ਉਹ ਅੱਧੋ ਅੱਧ ਕੱਚੀ ਆ ਯਾਰ, ਕਿਆ ਫਾਇਦਾ।
ਉਹ ਨਹੀਂ ਕਿੱਥੇ
ਪੰਡੇ ਜੀ ਦੇਖੋ,
ਦਾਣਾ,
ਉਹੀ ਕਹੀ ਜਾਂਦਾ ਪੱਕ ਗਈ ਪੱਕ ਗਈ।
ਉਹ ਦਾਣਾ ਪੱਕਾ ਬੰਮੇ ਯਾਰ।
ਇਹ ਪੱਕਾ ਯਾਰ ਆ ਜੀ।
ਲੈ
ਲੈ ਦੇਖ ਲੈ, ਮਸ਼ੀਨ ਅੱਛੀ ਆਉਣੀ ਆ ਹੁਣ ਫੇਰ। ਆ ਤਾਂ ਛੱਬੀ ਆਈ, ਇੱਧਰ ਦੇਖੋ ਮੜੀ ਜੀ।
ਉਹ ਥੋੜਾ ਦਾਣਾ ਤਾਂ
ਦਾਣਾ ਦਿਖਾ ਮੈਨੂੰ ਕਿਹੜਾ ਹਰਾ ਲੈ। ਉਹ ਇਹਨੂੰ ਹੌਸਲੇ ਜਾ ਵੀ ਮੈਂ ਜੀਰੀ ਖੜੀ ਆ, ਪੰਗਾ ਲਊਗਾ ਕੋਈ। ਉਹ ਪੱਕੀ ਆ ਬੰਮੇ, ਉਹ ਪੱਕੀ ਆ, ਕੋਈ ਨਹੀਂ ਪੱਕੀ ਆ।
ਉਹ ਸਾਈਡ ਸਾਈਡ ਛੱਬੀ ਲਾਈ ਵੀ ਆ।
ਲਾਣ ਹਰਾ ਤੈਨੂੰ ਤਾਂ ਲੱਗੀ ਜਾਂਦਾ। ਆਹ ਚੀਜ਼ ਦੇਖ, ਜਿਹੜਾ ਇਹ ਆ ਤਾਂ ਖਾਲੀ ਆ, ਆਹ ਤਾਂ ਖਾਲੀ ਆ।
ਆ ਨੁਕਸਾਨ ਕਿੰਨਾ ਕਰਿਆ ਬਲਦਾ। ਇੱਧਰ ਆ ਗੈਲ, ਇੱਧਰ ਗੈਲ ਗੈਲ ਛੱਬੀ ਆ, ਪੱਕੀ ਆ।
ਉਹ ਨਹੀਂ, ਪੱਕੀ ਆ ਤੇਰੀ, ਪੱਕੀ ਆ।
ਚੱਲ ਦੀਵਾਲੀ ਨੂੰ ਬਣਾ ਲੈਂਦੇ ਆ, ਕੋਈ ਨਹੀਂ।
ਬਣਾ ਕੇ ਮੈਂ ਦੇਖਿਆ ਉਹੀ ਕਹੀ ਜਾਂਦਾ, ਕਹਿੰਦਾ ਉਹ ਲਾਣ ਕਰਕੇ ਲੱਗੀ ਜਾਂਦਾ।
ਲੈ ਹੈ ਲਾਣ ਕਰਕੇ ਹੀ ਆ।
ਲਾਣ ਸੁੱਕਿਆ ਨਹੀਂ ਤੇਰਾ, ਲਾਣ ਸੁੱਕਣੇ ਜਾਨ ਪਈ ਆ।
ਹੂੰ
ਆ ਜਾਣੀ ਜਿੱਦਾਂ ਨਾ ਆਏ, ਕਿਆ ਫਾਇਦਾ ਫਿਰ ਹੋਰ ਦੋ ਦਿਨ ਆਏਗਾ ਫਰਕ।
ਆਹੀ ਚੱਕਰ ਆ ਜੀ, ਦੋ ਚਾਰ ਦਿਨ ਦਾ। ਉਹ ਦਾਣੇ ਵਧੀਆ,
ਆਹ ਕਰ ਛੱਡ ਗਏ,
ਦਾਣਾ ਦਾਣਾ ਬਹੁਤ
ਦਾਣਾ ਠੀਕ ਆ ਰੇ ਗਾੜੀ।
ਆਹ ਕਰ ਛੱਡ ਗਏ।
ਗਿੱਲਾ ਏ।
ਇਹ ਤਾਂ ਹਲੇ ਵੀ ਗਿੱਲਾ ਹੱਤੇ ਹੋ ਗਈ।
ਹਾਂ, ਗਿੱਲੇ ਕਰਕੇ ਛੱਡ ਗਿਆ। ਬਿੰਦਰ ਵਾਲਾ ਤੀਆ ਟਰੈਕਟਰ ਆਇਆ ਹੁਣ।
ਬੱਲਾ ਬੱਲਾ। ਉਹ ਆਹ ਸਕਾਟ ਤਿੰਨ ਸੌ ਪੈਂਤੀ ਦੇਖ ਲੈ ਭਾਵੇਂ ਜੋਗ ਤਾਂ ਕੋਈ ਨਾ ਦਾ ਭਾਈ, ਇਹ ਸਾਡੇ ਮੋਰਿੰਡੇ।
ਹਾਂ, ਤਿੰਨ ਸੌ ਪੈਂਤੀ ਰਾਜ ਤਾਂ ਕੋਈ
ਪਹਿਲਾਂ ਹੋਰ ਵਾਸਤੇ ਦੀ ਹੋਣੀ ਜੀਰੀ
ਨਾ ਨਾ ਉਰੀ ਦੀ ਆ ਉਹ ਆ।
ਉਹ ਫੇਰ
ਹੂੰ ਉਹ ਇਹਨੂੰ ਵੀ ਲਾ ਲਾ ਮੂਰੇ ਯਾਰ, ਖੜਾ ਹੀ ਆ, ਸਟਾਰਟ ਖੜਾਇਆ ਵਾ ਬਾਈ ਨੇ।
ਗਿੱਲਾ ਖੇਦਾ
ਇਹ ਮੈਂ ਕਿਹਾ ਤਾਰੇ ਹੀ ਕਾਹਨੂੰ ਦਾ ਤੈਂ।
ਨਾ ਇੱਕ ਬੰਬੂ ਦੋ ਰੱਖੀ ਪਵਾ ਲਵਾਂ। ਜ਼ੋਰ ਚੈੱਕ ਕਰਨ ਦਾ ਰਿਹਾ ਚਾਰ
ਪਤੰਦਰ ਸਿੱਧਾ ਹੀ ਤਾਰ ਤਾਂ ਤਾਰਨਾ, ਬੈਗ ਤਾਂ ਤਾਰ ਲੈਂਦਾ, ਪੱਕੀ ਨੂੰ ਖਿੱਚ ਲੈਂਦੇ।
ਉੱਥੇ ਨੂੰ ਸਿੱਧਾ ਕਰ ਰਿਹਾ ਐਡੇ ਉੱਚੇ ਤੇ
ਹਾਂ ਹਾਂ, ਇੱਥੇ ਤੇ ਉਤਰਦਾ, ਇੱਥੇ ਨੂੰ ਚੜਦਾ,
ਵਾਹ ਜੀ ਵਾਹ।
ਹੁਣ ਇੱਥੇ ਨੂੰ ਚੜਨਾ ਇਹ। ਲਓ ਜੀ, ਤੀਆ ਸਕੋਟ ਵੀ ਜੋੜਤਾ ਹੁਣ। ਹੁਣ ਤਿੰਨਾਂ ਦੀ ਝੁੱਟ ਪਾਉਂਗੀ ਤਾਂ ਨਿਕਲਣਾ ਇਹਨੇ। ਉਹਦੇ ਚੌਥਾ ਵੀ ਮੰਗਾਉਣਾ ਪੈਣਾ ਕੋਈ। ਖੇਤ ਗਿੱਲਾ ਬਹੁਤ ਆ, ਤਾਰ ਥੱਲੇ ਲਿਆ ਉਹਨੇ।
ਚਲੋ ਦੇਖਦੇ ਆ ਹੁਣ। ਮੈਸੀ ਦੋ ਸੌ ਇਕਤਾਲੀ, ਅਰਜਨ ਪੰਜ ਸੌ ਪਚਵੰਜਾ, ਸਕਾਟ ਤਿੰਨ ਸੌ ਪੈਂਤੀ। ਜੇ ਨਾ ਗੱਲ ਬਣੀ ਤਾਂ ਜੌਂਡੀਅਰ ਫੋਰ ਬਾਈ ਫੋਰ ਕਾਲੇ ਵਾਲਾ ਵੀ ਆਉਣੇ ਵਾਲਾ ਇੱਧਰ ਨੂੰ, ਫਿਰ ਉਹ ਚੱਲੂਗਾ। ਬਾਕੀ ਦੇਖਦੇ ਆ ਹੁਣ। ਉਹ ਮੇਰ ਲਿਫਟ ਲਾ ਲਾ ਮਾੜੀ ਜੀ। ਲਓ ਜੀ, ਤਿੰਨ ਟਰੈਕਟਰਾਂ ਦਾ ਫਰਕ ਤਾਂ ਹੈਗਾ ਹੀ ਆ, ਚਾਹੇ ਕੁਝ ਵੀ ਆ, ਚਾਹੇ ਛੋਟਾ ਹੀ ਆ, ਖਿੱਚ ਕੇ ਤਾਂ ਲੈ ਗਿਆ। ਚੱਲ ਫੇਰ ਰੁਕ ਗਿਆ। ਜੁੱਤੀ ਖੜਾਤਾ ਇਹ ਹੁਣ। ਹੁਣ ਬਾਅਦ ਚ ਕੱਢਾਂਗੇ ਕਹਿੰਦਾ, ਇੰਨੇ ਇੱਧਰ ਵੜਾ ਲਈਏ। ਇੰਨੇ ਜਵਾਬ ਦੇ ਗਏ ਹੁਣ ਇਹ ਟਰੈਕਟਰ। ਚੱਲ ਹੁਣ ਬਾਅਦ ਚ। ਲਓ ਜੀ, ਮੋਟਰ ਪਰ ਆਏ ਆ, ਹੁਣ ਸ਼ਾਮ ਹੀ ਹੋ ਗਈ। ਸਮਾਂ ਥੋੜਾ ਜਿਹਾ ਕੰਮ ਪੈ ਗਿਆ ਇੱਕ, ਰੋਪੜ ਲੰਘ ਗਿਆ। ਬੈਂਕ ਵਾਲਿਆਂ ਦੇ ਪੈਸੇ ਜੇ ਤਾਰਨ ਜਿਹੜੇ ਆਪਣਾ ਸੁਸਾਇਟੀਆਂ ਵਾਲੇ ਹੁੰਦੇ, ਫਿਰ ਤਾਂ ਕਹਿੰਦੇ ਰੇਹ ਚਕਾਉਣਾ। ਮੈਂ ਚੱਲ ਕੋਈ ਨਹੀਂ ਭਾਈ, ਉਹ ਤਾਰੇ ਆਉਂਦੇ ਪਏ ਨਾ, ਉਹ ਤਾਰਨ ਲੰਘ ਗਏ। ਉਧਰੋਂ ਜਿਹੜਾ ਟਰੈਕਟਰ ਤਾਂ ਉਹਨਾਂ ਨੇ ਉਹ ਦੂਏ ਪਾਸੇ ਨੂੰ ਘੁਮਾ ਕੇ ਕੱਢਿਆ, ਜਿਹੜਾ ਜਾਂ ਨਿਕਲਿਆ ਨਹੀਂ ਤਾਂ ਉੱਥੇ ਹੀ ਛੱਡ ਗਏ ਤੇ ਉਹ ਉਹ ਪਰਲੇ ਪਾਸੇ ਨੂੰ ਘੁਮਾ ਕੇ ਉਹਨਾਂ ਨੇ ਫੇਰ ਕੱਢਿਆ ਟਰੈਕਟਰ। ਉੱਥੇ ਤਾਂ ਫਿਰ ਬੱਸ ਹੋ ਗਈ ਤੇ ਨਿਕਲਿਆ ਨਹੀਂ ਤਿੰਨ ਗੱਲ ਵੀ। ਫਿਰ ਮੈਨੂੰ ਪਤਾ ਨਹੀਂ ਲੱਗਦੀ ਕਿਹੜੇ ਕਾ ਕੱਢਿਆ, ਸ਼ਾਇਦ ਫੋਰ ਬਾਈ ਫੋਰ ਲਿਆਂਦਾ ਹੋਵੇ ਕਾਲੇ ਵਾਲਾ, ਬਾਕੀ ਪਤਾ ਨਹੀਂ ਹੁਣ। ਫਿਰ ਬਰਸੀਨ ਵੀ ਰਹਿ ਗਏ ਅੱਜ, ਕਿਉਂਕਿ ਅੱਜ ਲਾਈਟ ਵੀ ਤੰਗ ਕਰੀ ਗਈ, ਇੱਕ ਉਧਰ ਕੰਮ ਪੈ ਗਿਆ। ਲਾਈਟ ਆਈ ਜ਼ਰੂਰ ਆ, ਲੱਗਦੀ ਦੋ ਤਿੰਨ ਵਜੇ ਆ ਗਈ ਤੀ, ਹੁਣ ਤਾਂ ਹੈਗੀ ਆ। ਹੁਣ ਮੈਂ ਕਿਹਾ ਕਾਹਨੂੰ ਪੰਗਾ ਛੇੜਨਾ ਲਾਈਟ ਦਾ, ਕਿਉਂਕਿ ਅਜੇ ਡੋਲਾਂ ਪਾਉਣ ਨੂੰ ਰਹਿੰਦੀਆਂ, ਹਜੇ ਆਇਆ ਹੀ ਆ ਰੋਪੜ ਤੇ। ਫਿਰ ਹੁਣ ਸਵੇਰੇ ਡੋਲਾਂ ਡੂਲਾਂ ਪਾ ਕੇ ਮੈਂ ਕਿਹਾ ਸਾਜਰੀ ਦਸ ਵਜੇ ਨੂੰ ਫਿਰ ਬੀਜਾਂਗੇ। ਬਾਕੀ ਫਿਰ ਸਵੇਰੇ ਸਾਜਰੀ ਤਿਆਰ ਕਰਕੇ ਰੱਖ ਦਾਂਗੇ। ਹੁਣ ਵਧੀਆ ਬਣ ਗਿਆ, ਸਵੇਰੇ ਡੋਲਾਂ ਡੂਲਾਂ ਪਾ ਕੇ ਤਿਆਰ ਕਰ ਦਾਂਗੇ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ ਕਿਸੇ ਅਗਲੀ ਵੀਡੀਓ ਵਿੱਚ। ਜਦ ਲਈ ਸਤਿ ਸ੍ਰੀ ਅਕਾਲ ਜੀ।